ਜੀ ਪਰਮ ਸਤਿਕਾਰਯੋਗ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਪਾਵਨ ਸ਼ਬਦ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਰਾਗ ਰਾਮਕਲੀ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ। ਅੰਮ੍ਰਿਤ ਕਉਰਾ ਬਿਖਿਆ ਮੀਠੀ, ਸਾਕਤ ਕੀ ਬਿਧ ਨੈਣਹੁ ਡੀਠੀ। ਅਕਸਰ ਦੁਨੀਆ ਦੇ ਵਿੱਚ ਇਹ ਦੇਖਿਆ ਗਿਆ ਹੈ ਕਿ ਰੱਬ ਨੂੰ ਭੁੱਲੇ ਹੋਏ ਜਾਂ gurbani ਦੇ ਦੱਸੇ ਰਸਤੇ ਤੋਂ ਭਟਕੇ ਹੋਏ ਮਨੁੱਖ ਨੂੰ ਅੰਮ੍ਰਿਤ ਵਰਗਾ ਮਿੱਠਾ ਵਾਹਿਗੁਰੂ ਜੀ ਦਾ ਨਾਮ ਕੌੜਾ ਲੱਗਦਾ ਹੈ। ਆਪਾਂ ਦੇਖਦੇ ਹਾਂ, ਜਦ ਕਿਸੇ ਨੂੰ ਅੰਮ੍ਰਿਤ ਛਕਣ ਲਈ ਕਿਹਾ ਜਾਵੇ ਤਾਂ ਇਨਸਾਨ ਕਈ ਬਹਾਨੇ ਬਣਾਉਂਦਾ ਹੈ ਕਿ ਪਰਿਵਾਰ ਨਾਲ ਸਲਾਹ ਕਰਾਂਗਾ ਜਾਂ ਅਜੇ ਸਮਾਂ ਨਹੀਂ ਹੈ, ਪਰ ਸ਼ਰਾਬ ਪੀਣ ਵੇਲੇ ਕਿਸੇ ਨਾਲ ਵੀ ਸਲਾਹ ਨਹੀਂ ਕਰਦਾ ਹੈ। ਮਾਨੋ ਜ਼ਹਿਰ ਵਰਗੀ ਕੌੜੀ ਸ਼ਰਾਬ ਦੇ ਵਿੱਚੋਂ ਇਹ ਅੰਮ੍ਰਿਤ ਵਰਗੀ ਮਿਠਾਸ ਮਹਿਸੂਸ ਕਰਦਾ ਹੈ ਅਤੇ ਬੜਾ ਖੁਸ਼ ਹੁੰਦਾ ਹੈ। ਇਹ ਸਾਕਤ ਪੁਰਸ਼ ਦੀ ਨਿਸ਼ਾਨੀ ਹੈ। ਕੂੜ ਕਪਟ ਅਹੰਕਾਰ ਰੀਝਾਨਾ, ਨਾਮ ਸੁਣਤ ਜਨ ਬਿਛੁਆ ਡਸਾਨਾ। ਅਤੇ ਦੁਨੀਆ ਤੇ ਠੱਗੀਆਂ ਮਾਰ ਕੇ ਖਤਮ ਹੋ ਜਾਣ ਵਾਲੇ ਝੂਠੇ ਪਦਾਰਥ ਇਕੱਠੇ ਕਰਕੇ ਅਹੰਕਾਰ ਦੇ ਵਿੱਚ ਬੜਾ ਖੁਸ਼ ਹੁੰਦਾ ਹੈ, ਪਰ ਉਸ ਵਾਹਿਗੁਰੂ ਜੀ ਦਾ ਨਾਮ ਸੁਣਦਿਆਂ ਹੀ ਇਸ ਨੂੰ ਇੰਨਾ ਦੁੱਖ ਲੱਗਦਾ ਹੈ ਜਿਵੇਂ ਇਸ ਨੂੰ ਕਿਸੇ ਜ਼ਹਿਰੀਲੇ ਬਿੱਛੂ ਨੇ, ਭਾਵ ਅਠੂਹੇ ਨੇ ਡੰਗ ਮਾਰ ਦਿੱਤਾ ਹੋਵੇ।
ਤਾਂ ਅਕਸਰ ਜਦੋਂ ਮਾਇਆ ਦੀ ਗੱਲ ਆਉਂਦੀ ਹੈ ਤਾਂ ਸਾਡੇ ਆਮ ਦੁਨਿਆਵੀ ਲੋਕਾਂ ਦੀ ਸੋਚ ਹੈ ਕਿ ਸ਼ਾਇਦ ਇੱਥੇ ਰੁਪਏ ਜਾਂ ਪੈਸੇ ਦੀ ਗੱਲ ਹੋ ਰਹੀ ਹੈ, ਪਰ ਨਹੀਂ, ਦੁਨੀਆ ਦੀ ਹਰ ਉਹ ਚੀਜ਼ ਮਾਇਆ ਹੈ ਜੋ ਸਾਨੂੰ ਉਸ ਰੱਬ ਜੀ ਦੇ ਦੱਸੇ ਹੋਏ ਰਾਹ ਤੋਂ ਦੂਰ ਕਰਦੀ ਹੈ ਜਾਂ ਇਨਸਾਨ ਦੇ ਅਤੇ ਰੱਬ ਦੇ ਵਿਚਕਾਰ ਕੰਧ ਬਣਦੀ ਹੈ। ਚਾਹੇ ਉਹ ਸਾਡਾ ਪਰਿਵਾਰ ਹੈ, ਚਾਹੇ ਧਨ ਦੌਲਤ, ਸ਼ੋਹਰਤ ਜਾਂ ਸਾਡੇ ਉੱਚੇ ਅਹੁਦੇ। ਭਾਵ gurbani ਦੇ ਵਿੱਚ ਉਸ ਹਰ ਚੀਜ਼ ਨੂੰ ਮਾਇਆ ਦਾ ਨਾਮ ਦਿੱਤਾ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।